ਇਹ ਪਿੱਛੋਂ ਆਣ ਕੇ ਉਹਨਾਂ ਨੇ ਚਲਾਤੇ ਗੋਲੀਆਂ।
ਕਿੱਥੇ ਕਰਕੇ ਹੋਇਆ?
ਆ ਪ੍ਰੇਮ ਨਗਰ।
ਤੇ ਤੁਸੀਂ ਕਿੰਨੇ
ਆਪਾਂ ਤਿੰਨ
ਤੇ ਗੋਲੀ ਕਿੰਨੇ ਕਿੰਨੇ ਲੱਗੀ ਸਰ?
ਤਿੰਨ ਜਣਿਆਂ ਨੂੰ।
ਭਾਈ, ਕਿੰਨੇ ਫਾਇਰ ਹੋਇਆ ਤੇ ਕਿੰਨਾਂ ਨੂੰ ਚਲਾਏ ਗਏ?
ਫਾਇਰ ਦਾ ਨਹੀਂ ਇਹ ਪਤਾ ਤੇ ਪਤਾ ਨਹੀਂ ਮੁੰਡੇ ਇੱਕ ਅੰਸ਼ੀ, ਇੱਕ ਕਦਮ ਖੜਾ ਸੀ ਤੇ ਇੱਕ ਕਾਕਾ ਸੱਤੋ ਦਾ।
ਕਿੰਨੇ ਰੌਂਡ ਚੱਲੇ ਟੋਟਲ?
ਉਹਦਾ ਨਹੀਂ ਇਹ ਪਤਾ। ਮੇਰੇ ਜੀ ਮੈਂ ਭੱਜ ਗਿਆ।
ਤੁਸੀਂ ਕਿੰਨੇ ਜਣੇ ਸੀ? ਉਹ ਕਿੰਨੇ ਜਣੇ ਸੀ? ਤੁਸੀਂ ਕਿੰਨੇ ਜਣੇ ਸੀਗੇ?
ਆਪਾਂ ਤਿੰਨ ਜਣੇ।
ਉਹਦੇ ਬਾਈਕ ਵੀ ਲੱਗੀ, ਬਾਈਕ ਵੀ?
ਬਾਈਕ ਹਾਂ ਡਿੱਗੀ।
ਸਾਡੀ ਹੈ?
ਕੋਈ ਘਟਨਾ ਦਾ ਸਾਨੂੰ ਪਤਾ ਨਹੀਂ, ਅੱਗੇ ਵੀ ਵਾਰਦਾਤ ਹੋਏਗੀ ਦੋ ਤਿੰਨ ਮਹੀਨੇ ਹੋਏ ਅੱਗੇ ਵੀ ਇਸ ਤਰ੍ਹਾਂ ਹੀ ਨਿਊਜ਼ ਵਾਲੇ ਕਈ ਕਿ ਸਾਨੂੰ ਕੋਈ ਪਤਾ ਨਹੀਂ ਲੱਗਾ। ਦੋ ਤਿੰਨ ਵਾਰੀ ਫੇਰ ਇਹ ਦੋ ਤਿੰਨ ਮਹੀਨਿਆਂ ਬਾਅਦ ਫੇਰ ਵੀਡੀਓ ਹੀ ਬਣੀਆਂ ਅੱਗੇ, ਕੋਈ ਕ- ਕਾਰਵਾਈ ਨਹੀਂ ਹੋਈ।
ਕਿੱਥੇ ਕਰਕੇ ਘਟਨਾ ਹੋਈ ਹੈ? ਕਿੰਨੇ ਜਣੇ ਨੂੰ ਕਿੰਨੇ ਜਣਿਆਂ ਨੂੰ ਗੋਲੀ ਲੱਗੀ ਹੈ?
ਪ੍ਰੇਮ ਨਗਰ ਹੋਈ ਹੈ ਜੀ। ਇਹ ਹੁਣ ਸਾਡੇ ਕੋਈ ਗਿਆਰਾਂ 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 ਦਾ ਟਾਈਮ ਹੋਣਾ।
ਲੱਗੀ ਕਿੰਨੇ ਜਣਿਆਂ ਨੂੰ ਗੋਲੀ?
ਦੋ ਜਣੇ ਆ ਜੀ, ਇੱਕ ਇਹ ਆ ਤੇ ਇੱਕ ਉਹਦਾ ਹੋਰ ਮੁੰਡਾ।
ਕਾਹਦੇ ਤੇ ਸੀ ਹੈਗੇ ਇਹ?
ਇਹਨਾਂ ਨਹੀਂ ਪਤਾ ਸਰ ਸਾਨੂੰ ਤਾਂ ਆਪਣਾ ਇਹ ਕੰਮ ਤੇ ਸਰ।
ਤੁਹਾਨੂੰ ਕਦੋਂ ਪਤਾ
ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਕਿਲ੍ਹਾ ਟੇਕ ਸਿੰਘ ਦੇ।
ਤੇ ਇਹ ਜਿਨ੍ਹਾਂ ਨੇ ਪਹਿਲਾਂ ਗੋਲੀਆਂ ਮਾਰੀਆਂ ਕਹਿਣ ਦੇ ਸੀ, ਉਹ ਕੌਣ ਬੰਦੇ ਸੀ ਪਹਿਲਾਂ?
ਉਹ ਹੀ ਪਹਿਲੇ ਕੀ ਪਤਾ ਹੁਣ ਅੱਗੇ ਪਰਚੇ ਦੇ ਨਾਂ ਹੈਗਾ ਦੋ ਤਿੰਨ ਜਣਿਆਂ ਦਾ, ਕੋਈ ਕਾਰਵਾਈ ਨਹੀਂ ਹੁੰਦੀ।
ਹੁਣ ਤੇ ਅੰਮ੍ਰਿਤਸਰ ਰੈਫਰ ਕੀਤਾ?
ਅੱਗੇ ਵੀ ਪਰਚਾ ਹੋਇਆ।
ਨਹੀਂ, ਉਹਨਾਂ ਦਾ ਨਾਮ ਕੀ ਹੈ?
ਹੁਣ ਅੰਮ੍ਰਿਤਸਰ
ਕਿੱਥੇ ਦੇ ਰਹਿਣ ਵਾਲੇ ਆ ਉਹ ਗੋਲੀਆਂ ਮਾਰਨ ਵਾਲੇ?
ਉਹ ਇਹਨਾਂ ਨਹੀਂ ਸਰ ਪਤਾ ਸਾਨੂੰ।
ਸਰ,
ਇਹਨਾਂ ਦਾ ਸਾਨੂੰ ਤੇ ਪੁਲਿਸ ਨੂੰ ਸਾਰਾ ਹੀ ਪਤਾ ਸਰ।
ਗੋਲੀਆਂ ਦੋ ਜਣੇ ਦੇ ਲੱਗੀ ਨੇ?
ਹਾਂਜੀ।
Doctor Sukhraj Singh, emergency civil hospital. ਦੋ ਕੇਸ ਆਏ ਆ ਸਾਡੇ ਕੋਲ ਹੋਏ ਝਗੜੇ ਦੇ, ਗਨ ਸ਼ਾਟ ਹੈ ਐਦਾਂ ਜੋ ਵੀ ਹੈ। ਤੇ ਪੇਸ਼ੈਂਟ ਮਨਜਿੰਦਰ ਸਿੰਘ ਹੈ ਤੇ ਕਰਨ ਹੈ, ਦੋ ਪੇਸ਼ੈਂਟ ਹੈ। ਦੋਨਾਂ ਦਾ ਅਲੈਜ ਹਿਸਟਰੀ ਹੈਗੀ ਆ ਪ੍ਰੇਮ ਨਗਰ ਦੇ ਲਾਗੇ, ਬੋੜਾਂਵਾਲ ਦੇ ਲਾਗੇ। ਕੰਡੀਸ਼ਨ ਹੈ, ਇੱਕ ਤੇ ਅੰਡਰ ਆਬਜ਼ਰਵੇਸ਼ਨ ਹੈ, ਉਹਨੂੰ ਅਸੀਂ ਰੈਫਰ ਕਰ ਦਿੱਤਾ ਟ੍ਰੀਟਮੈਂਟ ਦੇ ਕੇ ਮੈਡੀਕਲ ਕਾਲਜ ਅੰਮ੍ਰਿਤਸਰ। ਜਿਹੜਾ ਦੂਸਰਾ ਪੇਸ਼ੈਂਟ ਹੈ, ਉਹ ਸਟੇਬਲ ਹੈ ਸਾਡੇ ਕੋਲ। ਜਿਹੜਾ ਮਨਜਿੰਦਰ ਸਿੰਘ ਹੈ, ਉਹਦੀ ਉਮਰ ਉੱਨੀ ਸਾਲ ਹੈ ਤੇ ਜਿਹੜਾ ਕਰਨ ਹੈ, ਉਹਦੀ ਉਮਰ ਸੋਲਾਂ ਸਾਲ ਹੈ।
ਇੱਕ ਅੰਮ੍ਰਿਤਸਰ ਰੈਫਰ ਕਰਤਾ ਇੱਕ?
ਹਾਂਜੀ, ਮਨਜਿੰਦਰ ਸਿੰਘ ਨੂੰ ਰੈਫਰ ਕੀਤਾ, ਉੱਨੀ ਸਾਲ ਉਮਰ ਹੈ ਉਹਦੀ।
ਕੰਡੀਸ਼ਨ ਕੀ ਹੈ ਦੋਨਾਂ ਦੀ?
ਜਿਹੜਾ ਦੱਸਿਆ ਤੁਹਾਨੂੰ, ਜਿਹੜਾ ਮਨਜਿੰਦਰ ਸਿੰਘ ਹੈ ਉਹ ਅੰਡਰ ਆਬਜ਼ਰਵੇਸ਼ਨ ਚ ਹੈ ਤੇ ਜਿਹੜਾ ਕਰਨ ਹੈਗਾ, ਇਹ ਸੋਲਾਂ ਸਾਲ ਦੀ ਉਮਰ ਹੈ, ਇਹ ਸਟੇਬਲ ਹੈਗਾ ਪੇਸ਼ੈਂਟ।
ਇੱਕ ਪਿੱਛੇ ਜੇ ਸਮੇਂ ਦੇ ਵਿੱਚ ਵੀ ਇੱਕ ਇੱਥੇ ਨਾ ਇੱਕ ਗਰੁੱਪ ਦੇ ਉੱਤੇ ਦੂਜੇ ਗਰੁੱਪ ਨੇ ਫਾਇਰ ਕੀਤਾ ਸੀ। ਉਹਦੇ ਵਿੱਚ ਲੱਕਲੀ ਕਿਸੇ ਦੇ ਗੋਲੀ ਲੱਗੀ ਨਹੀਂ ਸੀ। ਉਹਦੇ 'ਚ ਅਸੀਂ ਤਿੰਨ ਸੌ ਸੱਤ ਦਾ ਆਪਣੇ ਪੁਲਿਸ ਦੇ ਬਿਆਨਾਂ ਤੇ ਇਹੀ ਪਰਚਾ ਰਜਿਸਟਰਡ ਕੀਤਾ ਸੀ। ਅੱਜ ਵੀ ਸੇਮ ਗਰੁੱਪ ਵੱਲੋਂ ਇੱਕ ਕੀਤਾ ਗਿਆ। ਉਹਨਾਂ ਦੇ ਵਿੱਚ ਇੱਕ ਗਰੁੱਪ ਦਾ ਬੰਦਾ ਤੇ ਵੈਸੇ ਅੱਜ ਦੁਪਹਿਰ ਅਸੀਂ ਫੜ ਲਿਆ ਇਸ ਵਾਰਦਾਤ ਤੋਂ ਪਹਿਲੇ, ਪਰ ਦੂਸਰੇ ਜਿਹੜੇ ਦੋ ਬੰਦੇ ਨੇ, ਉਹਨਾਂ ਦੇ ਨਾਲ ਇੱਕ ਤੀਸਰੇ ਬੰਦੇ ਨਾਲ ਮਿਲ ਕੇ ਤੇ ਇੱਥੇ ਗਾਂਧੀ ਕੈਂਪ ਦੇ ਬਾਹਰ ਜਿਹੜਾ ਪ੍ਰੇਮ ਨਗਰ ਪੁਲਿਸ ਲਾਈਨ ਨੂੰ ਜਿਹੜਾ ਮੋੜ ਜਾਂਦਾ, ਅ, ਸੜਕ ਜਾਂਦੀ ਹੈ, ਉੱਥੇ ਉਹਨਾਂ ਨੇ ਫਾਇਰ ਕਰਕੇ ਤੇ ਅ, ਇੱਕ ਦੇ ਹੱਥ ਤੇ ਲੱਗੀ, ਇੱਕ ਦੇ ਪੱਟ ਤੇ ਤੇ ਇੱਕ ਦੇ ਅ, ਆਪਣਾ ਵੱਖੀ 'ਚ ਗੋਲੀ ਲੱਗੀ ਹੈ। ਫਾਇਰ ਤੇ ਅ, ਇਹਦੇ ਬਾਰੇ ਹਜੇ ਕੋਈ ਪਤਾ ਨਹੀਂ ਲੱਗਾ। ਤਿੰਨ ਸਾਨੂੰ ਖੋਲ ਮਿਲ ਗਏ ਨੇ ਉੱਥੋਂ ਤੇ ਬਟ ਜਿਹੜੇ ਫਾਇਰ ਇੰਜਰੀਜ਼ ਨੇ, ਤਿੰਨ ਤੇ ਨਜ਼ਰ ਆ ਰਹੀਆਂ ਨੇ।
ਨਹੀਂ, ਪਰਚਾ ਤੇ ਅਸੀਂ ਦਰਜ ਕਰਾਂਗੇ, ਪਰਚਾ ਦਰਜ ਕਰ ਰਹੇ ਹਾਂ ਅਸੀਂ। ਉਹਨਾਂ ਨੂੰ ਇੱਕ ਨੂੰ ਰੈਫਰ ਕਰ ਦਿੱਤਾ, ਦੂਸਰੇ ਨੂੰ ਵੀ ਰੈਫਰ ਅੰਮ੍ਰਿਤਸਰ ਹੀ ਕਰਨਗੇ, ਕਿਉਂਕਿ ਇਹਨਾਂ ਤੋਂ ਅ, ਜਿਹੜਾ ਆਰਥੋ ਦਾ ਇਸ਼ੂ ਹੁੰਦਾ, ਇੱਥੇ ਡਾਕਟਰ ਨਹੀਂ ਹੈ। ਅ, ਵੈਸੇ fire arm injury Guru Nanak Dev hospital ਹੀ ਹੈ, ਅੰਮ੍ਰਿਤਸਰ ਹੀ ਰੈਫਰ ਕਰਦੇ ਨੇ। ਹਾਂਜੀ।